ਅੱਜ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਉਸ ਪਰਿਵਾਰ ਦੀਆਂ ਜਿਹੜਾ ਕਿ ਵੀਹ ਤੋਂ ਪੱਚੀ ਸਾਲ ਇਸ ਮੜੀਆਂ ਦੇ ਵਿੱਚ ਹੀ ਰਹਿ ਰਿਹਾ ਹੈ। ਇਹਨਾਂ ਦਾ ਜੀਵਨ ਇੱਥੇ ਹੀ ਬਤੀਤ ਹੋ ਰਿਹਾ। ਇੱਥੇ ਮੈਂ ਦੱਸਣਾ ਚਾਹੁੰਦਾ, ਇੱਧਰਲੇ ਪਾਸੇ ਮੜੀਆਂ ਨੇ ਜਿੱਥੇ ਕਿ ਮੌਤ ਤੋਂ ਬਾਅਦ ਜਲਾਇਆ ਜਾਂਦਾ ਹੈ, ਤਾਂ ਉਹਦੇ ਰਿਸ਼ਤੇਦਾਰ ਭੈਣ ਭਰਾ ਆਉਂਦੇ ਆ ਤਾਂ ਉਹ ਵੀ ਸੌ ਸੌ ਵਾਰੀ ਨਹਾਉਂਦੇ ਨੇ, ਬਹੁਤ ਪਰਹੇਜ਼ ਰੱਖਿਆ ਜਾਂਦਾ। ਪਰ ਜਿਸ ਪਰਿਵਾਰ ਨਾਲ ਮੈਂ ਮਿਲਾਉਣ ਜਾ ਰਿਹਾ, ਉਹ ਪਰਿਵਾਰ ਇੱਥੇ ਵੀਹ ਤੋਂ ਪੱਚੀ ਸਾਲ ਤੋਂ ਰਹਿ ਰਿਹਾ। ਇਹ ਇਹਨਾਂ ਦਾ ਰਹਿਣ ਬਸੇਰਾ ਜ਼ਰੂਰ ਹੈ, ਪਰ ਰਹਿਣ ਬਸੇਰਾ ਸਿਰਫ ਨਾਮ ਦਾ ਹੈ, ਕਿਉਂਕਿ ਹਾਲਾਤ ਇੰਨੇ ਚ ਬਦ ਤੋਂ ਬਦਤਰ ਨੇ। ਇਹ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਮੈਂ ਸਾਂਝੀਆਂ ਕਰ ਰਿਹਾ, ਸ਼ਮਸ਼ਾਨ ਘਾਟ ਦੀਆਂ, ਜਿੱਥੇ ਕਿ ਇਹ ਪਰਿਵਾਰ ਵੀਹ ਤੋਂ ਪੱਚੀ ਸਾਲ ਤੋਂ ਰਹਿ ਰਿਹਾ। ਰੋਟੀ ਤੋਂ ਵੀ ਮੁਹਤਾਜ ਹੈ ਇਹ ਪਰਿਵਾਰ। ਚੁੱਲ੍ਹਾ ਨਹੀਂ ਇਸ ਪਰਿਵਾਰ ਦੇ ਵਿੱਚ ਚੱਲਦਾ, ਕਿਉਂਕਿ ਜਿਹੜਾ ਇਸ ਪਰਿਵਾਰ ਦਾ ਮੋਢੀ ਸੀ ਉਹਨਾਂ ਦੀ ਵੀ ਮੌਤ ਹੋ ਗਈ ਹੈ। ਕੀ ਹਾਲਾਤ ਬਣੇ ਨੇ ਇਸ ਪਰਿਵਾਰ ਦੇ, ਮੜੀਆਂ ਦੇ ਵਿੱਚ ਰਹਿਣ ਲਈ ਮਜਬੂਰ ਹੈ।
ਇਹਨਾਂ ਦੀ ਮਜਬੂਰੀ ਹੈ ਕਿਉਂਕਿ ਪਿਛਲੇ ਪੱਚੀ ਵੀਹ ਪੱਚੀ ਸਾਲ ਤੋਂ ਇੱਥੇ ਰਹਿੰਦੇ ਰਹੇ ਨੇ।
ਜੀ,
ਪਹਿਲਾਂ ਬਜ਼ੁਰਗ ਮਾਤਾ ਜੀ ਦੇ ਹੁੰਦੇ ਸੀ ਤੇ ਉਹ ਮਤਲਬ ਕਿ ਇਹਨਾਂ ਦਾ ਥੋੜ੍ਹਾ ਬਹੁਤਾ ਜੋ ਕਰਦੇ ਸੀ ਤੇ ਘਰ ਦਾ ਬਸਰ ਚੱਲੀ ਜਾਂਦਾ। ਇਹ ਸ਼ੁਰੂ ਤੋਂ ਹੀ ਇੱਥੇ ਰਹਿੰਦੇ ਰਹੇ। ਮਤਲਬ ਜਦੋਂ ਬਾਰਿਸ਼ ਹੁੰਦੀ ਹੈ, ਥੱਲੇ ਵੀ ਪਾਣੀ ਭਰ ਜਾਂਦਾ, ਉੱਪਰੋਂ ਪਾਣੀ ਚੋਂਦਾ ਰਹਿੰਦਾ ਵਾ। ਇਹਨਾਂ ਦੇ ਕੱਪੜੇ ਲੀੜੇ ਸਭ ਸੁੱਕ ਜਾਂਦੇ। ਪਿਛਲੇ ਦੋ ਦਿਨ ਤੋਂ ਬਾਰਿਸ਼ ਆਈ, ਤੁਹਾਡੇ ਸਾਹਮਣੇ ਕੈਮਰਾਮੈਨ ਨੂੰ ਕਹਾਂਗੇ ਵਿਖਾਓ, ਉਹਨਾਂ ਦੇ ਕੱਪੜੇ ਸਾਰੇ ਖਰਾਬ ਹੋ ਗਏ। ਇਹ ਸਾਰੇ ਕੁਝ ਕੱਪੜੇ ਕੱਢੇ ਗਏ, ਖਰਾਬ ਹੋ ਗਏ। ਇਹਨਾਂ ਦੇ ਚੂਲੇ ਦੇ ਵਿੱਚ ਵੀ ਸੱਟ ਲੱਗੀ ਆ। ਇਹਨਾਂ ਨੂੰ ਕੋਈ ਆ ਜਾਵੇ, ਕਿਸੇ ਨੂੰ ਆ ਜਾਵੇ ਤੇ ਕੋਈ ਚੁੱਕ ਕੇ ਅੰਦਰ ਲੈ ਜਾਵੇ, ਚੁੱਕ ਕੇ ਬਾਹਰ ਲੈ ਜਾਵੇ। ਮਾਤਾ ਇੱਥੇ ਬੈਠੀ, ਨਾ ਕੋਈ ਆਵੇ ਤੇ ਬਾਰਿਸ਼ ਹੋ ਜਾਵੇ ਤੇ ਮਾਤਾ ਵਿਚਾਰੀ ਬਾਹਰ ਰਹੇ ਕੋਈ ਜਾ ਨਹੀਂ ਸਕਦੇ। ਕਿਉਂਕਿ ਛੋਟੇ ਛੋਟੇ ਬੱਚੇ ਨੇ, ਉਹ ਕਿਸੇ ਵੇਲੇ ਮਤਲਬ ਕਿ ਹੁੰਦੇ ਤਾਂ ਜਾਂ ਖੇਡਦੇ ਖੂਡਦੇ ਰਹਿੰਦੇ ਨੇ, ਅੱਲੜਪੁਣਾ ਆ। ਤੇ ਇਹਨਾਂ ਦੀ ਨੂੰਹ ਵਿਚਾਰੀ ਕੋਈ ਥੋੜ੍ਹਾ ਬਹੁਤਾ ਬਾਹਰ ਅੰਦਰ ਜਾਂਦੀ ਆ, ਉਹ ਨੂੰਹ ਦੇ ਹਾਲਾਤ ਦੱਸੀਏ ਤੇ ਉਹ ਵਿਚਾਰੀ ਗੂੰਗੀ ਵੀ ਆ ਤੇ ਸੁਣ ਵੀ ਨਹੀਂ ਸਕਦੀ। ਤੇ ਉਹ ਇਸ ਕਰਕੇ ਉਹ ਵਿਚਾਰੀ ਥੋੜ੍ਹਾ ਬਹੁਤਾ ਜਾਂਦੀ, ਮਾੜਾ ਮੋਟਾ ਕੰਮ ਕਰਦੀ, ਫਿਰ ਮਸਾਂ ਹੀ ਕਿਤੇ ਰੋਟੀ ਪਾਣੀ ਕਿਤੇ ਹੋ ਗਿਆ ਤੇ ਹੋ ਗਿਆ ਸਿਸਟਮ, ਇਹੋ ਕੁਛ ਕਰਦੀ ਵਿਚਾਰੀ। ਜਿਹੜਾ ਟੁੱਟਿਆ ਹੋਇਆ ਕੋਠਾ ਵਾ ਇਹਨਾਂ ਦਾ, ਬੜੀ ਆਸਾਨੀ ਤਰੀਕੇ ਨਾਲ ਬਣ ਸਕਦਾ। ਤੇ ਆਪਾਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੇ ਦੁਨੀਆ ਅੱਗੇ ਆਉਂਦੀ, ਪ੍ਰਸ਼ਾਸਨ ਦਾ ਵੀ ਹੱਕ ਹੈਗਾ ਕਿ ਚਲੋ ਜੇ ਕੋਈ ਇੱਕ ਪਰਿਵਾਰ ਕੋਈ ਇਹੋ ਜਿਹਾ ਬੈਠਾ ਉਹਦੇ ਵਾਸਤੇ ਸੋਚਿਆ ਜਾਵੇ। ਨਹੀਂ ਧਿਆਨ ਦਿੱਤਾ ਗਿਆ, ਪਰ ਹੁਣ ਕਹਿੰਦੇ ਹਾਂ ਅਸੀਂ ਫਿਰ ਦੁਬਾਰਾ ਕਹਿੰਦੇ ਹਾਂ ਕਿ ਜੀ ਇਹਨਾਂ ਵੱਲ ਧਿਆਨ ਕਰਕੇ ਤੇ ਇਹਨਾਂ ਦਾ ਕੁਛ ਬਸੇਰਾ ਕੀਤਾ ਜਾਵੇ ਸਹੀ।
ਬੱਚਿਆਂ ਨੂੰ ਨਹੀਂ ਪਤਾ ਕਿ ਉਹ ਮੜੀਆਂ ਦੇ ਵਿੱਚ ਖੇਡ ਰਹੇ ਨੇ, ਪਰ ਜੇ ਇਹੀ ਹੋਰ ਬੱਚੇ ਹੁੰਦੇ ਤਾਂ ਉਹਨਾਂ ਨੇ ਸੌ ਵਾਰੀ ਸੋਚਣਾ ਸੀ ਮੜੀਆਂ ਦੇ ਵਿੱਚ ਆਉਣ ਤੋਂ ਪਹਿਲਾਂ। ਪਰ ਇਹ ਬੱਚੇ ਜਿਹੜੇ ਨੇ ਉਹਨਾਂ ਲਈ ਇਹੀ ਰਹਿਣ ਬਸੇਰਾ ਹੈ, ਤਾਂ ਇਹ ਬੱਚਿਆਂ ਦੀ ਜਿਹੜੀ ਲਾਈਫ ਹੈ, ਜੀਵਨ ਹੈ, ਇੱਥੇ ਹੀ ਬੀਤ ਰਿਹਾ ਹੈ। ਬਹੁਤ ਬੁਰੇ ਹਾਲਾਤਾਂ ਦੇ ਵਿੱਚ ਰਹਿ ਰਿਹਾ ਪਰਿਵਾਰ। ਇਹਨਾਂ ਦੀ ਰੋਜੀ ਰੋਟੀ ਕਿਵੇਂ ਚੱਲ ਰਹੀ ਹੈ? ਰੋਟੀ ਜਿਹੜੀ ਹੈ ਰੋਜ਼ਾਨਾ ਦਾ ਰੋਟੀ ਹੈ, ਉਹ ਕਿਵੇਂ ਚੱਲਦੀ ਹੈ? ਕਿਉਂਕਿ ਮਾਤਾ ਜੀ ਬੋਲ ਨਹੀਂ ਪਾਉਂਦੇ, ਤੁਰ ਨਹੀਂ ਪਾਉਂਦੇ, ਪੋਤੇ ਪੋਤੀਆਂ ਅਜੇ ਛੋਟੇ ਨੇ, ਤਾਂ ਕਿਵੇਂ ਚੱਲਦੀ ਰੋਜੀ ਰੋਟੀ?
ਦੋ ਚਾਰ ਘਰ ਲਾਗੇ ਲਾਗੇ ਬਿਲਕੁਲ ਬਹੁਤ ਵਧੀਆ ਘਰ ਨੇ, ਅਸੀਂ ਉਹਨਾਂ ਨੂੰ ਵੇਖਿਆ ਵੀ ਆ। ਉਹ ਇਹਨਾਂ ਦੇ ਬਾਰੇ ਸੋਚਦੇ ਨੇ, ਰੋਟੀ ਪਾਣੀ ਜੋ ਵੀ ਹੁੰਦਾ ਵਾ, ਰੋਟੀ ਪਾਣੀ ਚੱਲਦਾ। ਜਿਹਦਾ ਕਿਸੇ ਵੇਲੇ ਇਹੋ ਜਿਹੇ ਹਾਲਾਤ ਵੀ ਦੇਖੇ ਗਏ ਆ ਤੇ ਮੈਂ ਲਾਗੇ ਇੱਕ ਦੁਕਾਨਦਾਰ ਆ ਤੇ ਮੇਰੀ ਦੁਕਾਨ ਦੇ ਉੱਤੇ ਬੱਚੇ ਜਾ ਕੇ ਕਹਿੰਦੇ ਆ ਕਿ ਕਹਿ ਦਿੰਦੇ ਜਾ ਕੇ ਵੀਰੇ ਸਾਡੇ ਕੋਲ ਆਟਾ ਖਤਮ ਹੋ ਗਿਆ ਵਾ। ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨਾ, ਬੜੀਆਂ ਮੁਸ਼ਕਲ ਨੂੰ ਦਰਸਾਉਂਦੀਆਂ ਵਾ।
ਸੁਣੋ ਜੀ, ਕਿਵੇਂ ਦੇਖਦੇ ਹੋ ਇਸ ਪਰਿਵਾਰ ਨੂੰ? ਕਿੰਨੇ ਚਿਰ ਤੋਂ ਇੱਥੇ ਰਹਿ ਰਹੇ ਪਰਿਵਾਰ?
ਭਾਜੀ, ਇਹਨਾਂ ਨੂੰ ਵੀਹ ਪੱਚੀ ਸਾਲ ਹੋ ਗਏ ਆ। ਸਭ ਤੋਂ ਜ਼ਿਆਦਾ ਪ੍ਰੋਬਲਮ ਹੈਗੀ ਰੋਟੀ ਪਾਣੀ ਨਾ ਤੇ ਇਹਨਾਂ ਕੋਲ ਸਿਲੰਡਰ ਚੁੱਲ੍ਹਾ ਹੈਗਾ ਵਾ, ਕਿਸੇ ਵੇਲੇ ਬਾਰਿਸ਼ ਆ ਜਾਂਦੀ ਤੇ ਇਹਨਾਂ ਨੂੰ ਬੱਤੀ ਚੱਲ ਜਾਂਦੀ, ਬਹੁਤ ਪ੍ਰੋਬਲਮ ਹੈ ਰੋਟੀ ਤੋਂ, ਬਹੁਤ ਤੰਗ ਹੈਗੇ ਭਾਜੀ।
ਜੀ। ਹੂੰ
ਮਜਬੂਰੀ ਇਹ ਕਿ ਇਹਨਾਂ ਦੇ ਜਦੋਂ ਦਾਦਾ ਜੀ ਸੀ, ਉਹ ਬਹੁਤ ਕੁਛ ਕਰਦੇ ਸੀ। ਉਸ ਤੋਂ ਬਾਅਦ ਜੋ ਉਹਨਾਂ ਦੀ ਡੈਥ ਹੋ ਗਈ, ਇਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਬਹੁਤ ਖਰਾਬ ਹੋ ਗਈ ਭਾਜੀ।
ਹੂੰ
ਨਾ ਤੇ ਪੜ੍ਹਦੇ ਨੇ, ਸਾਰਾ ਦਿਨ ਇੱਥੇ ਖੇਡਦੇ ਨੇ। ਇਹਨਾਂ ਦੀ ਜਿਹੜੀ ਛੱਤ ਹੈ, ਇਹ ਬਿਲਕੁਲ ਹੱਥ ਉੱਪਰ ਕਰੋਗੇ ਤੇ ਨਾਲ ਲੱਗਦਾ ਵਾ, ਕਿਉਂਕਿ ਇਹ ਛੱਤ ਦਾ ਪਤਾ ਨਹੀਂ ਵੀ ਇਹ ਕਦੋਂ ਡਿੱਗ ਸਕਦੀ ਹੈ।
ਹੂੰ ਧੁੱਪੇ ਜੇ ਮੰਜਾ ਸਹੀ ਇਹਨਾਂ ਦਾ ਹੋਵੇ ਤਾਂ ਧੁੱਪੇ ਬੈਠਣ ਲਈ ਇਹਨਾਂ ਦੀ ਥਾਂ ਬਣ ਜਾਂਦੀ, ਪਰ ਦੋ ਸੌ ਢਾਈ ਸੌ ਰੁਪਈਆ ਵੀ ਹੈ ਨਹੀਂ ਇਹਨਾਂ ਦੀ ਜੇਬ ਦੇ ਵਿੱਚ ਕਿ ਮੰਜੇ ਨੂੰ ਰਿਪੇਅਰ ਹੀ ਹੋ ਜਾਵੇ।
ਤੇ ਫਿਰ ਇਹ ਆਪਣੇ ਜਿਹੜੇ ਮਾਤਾ ਜੀ ਆ, ਇਹਨਾਂ ਦੇ ਚੂਲੇ ਦੀ ਪ੍ਰੋਬਲਮ ਆ, ਨਾਲ ਇੱਕ ਇਹਨਾਂ ਦੀ ਅੱਖ ਦੀ ਪੁਤਲੀ ਪੈਣ ਵਾਲੀ ਆ। ਅੱਖ ਦੀ ਵੀ ਇੰਨੀ ਪ੍ਰੋਬਲਮ ਹੈ, ਅੱਖ ਤੋਂ ਦੇਖ ਵੀ ਨਹੀਂ ਸਕਦੇ, ਇੱਕ ਅੱਖ ਬਿਲਕੁਲ ਬੰਦ ਹੁੰਦੀ ਜਾ ਰਹੀ ਹੈ।
ਇੱਥੇ ਰਹਿੰਦੇ ਹੋ ਮੜੀਆਂ ਦੇ ਵਿੱਚ ਹੀ?
ਹਾਂਜੀ।
ਇਹ ਡਰ ਨਹੀਂ ਆਉਂਦਾ ਭੂਤ ਪ੍ਰੇਤਾਂ ਤੋਂ?
ਨਹੀਂ।
ਹੂੰ ਕਿਵੇਂ ਰਹਿੰਦੇ ਹੋ ਫਿਰ ਸਾਰਾ ਦਿਨ ਇੱਥੇ?
ਰਾਤੀ ਜ਼ਬਾਨ ਨਾਲ ਰਹਿੰਦੇ ਆਪਾਂ।
ਹੂੰ
ਭੂਤ ਭੂਤ ਦੀ ਕੋਈ ਚੀਜ਼ ਨਹੀਂ ਹੁੰਦੀ, ਐਵੇਂ ਸਾਰਿਆਂ ਲੋਕਾਂ ਦਾ ਵਹਿਮ ਹੁੰਦਾ।
ਤੇ ਬੇਟਾ ਜੀ, ਰੋਟੀ ਪਾਣੀ ਮਿਲ ਜਾਂਦਾ ਰੋਜ਼ਾਨਾ ਤੁਹਾਨੂੰ?
ਨਹੀਂ।
ਹੂੰ ਕਿੰਨੇ ਦਿਨ ਬਾਅਦ ਰੋਟੀ ਮਿਲਦੀ ਹੈ?
ਇਹ ਜੇ ਮੰਮਾ ਹੁੰਦੀ, ਮਾੜਾ ਮੋਟਾ ਕਮਾ ਕੇ ਲਿਆਉਂਦੀ ਆ, ਉਹ ਭਰ ਦਿੰਦੇ ਬਾਅਦ ਚੋਂ ਬਾਅਦ ਚੋਂ।
ਹੂੰ ਹੂੰ
ਫਿਰ ਮੰਮਾ ਫਿਰ ਵੀ ਥੋੜਾ ਬਹੁਤਾ ਨੂੰ ਖਵਾ ਦਿੰਦੀ, ਆਪ ਨਹੀਂ ਖਾਂਦੀ।
ਤੇ ਮੰਮਾ ਤੁਹਾਡੀ ਬੋਲ ਪਾਉਂਦੇ ਜਾਂ ਸੁਣ ਪਾਉਂਦੇ ਨੇ?
ਨਹੀਂ।
ਤੇ ਕਿਵੇਂ ਸਮਝਾਉਂਦੇ ਹੋ ਤੁਸੀਂ ਉਹਨਾਂ ਨੂੰ?
ਇਸ਼ਾਰਿਆਂ ਨਾਲ।
ਤੁਸੀਂ ਸਾਰੇ ਸਮਝ ਲੈਂਦੇ ਹੋ?
ਹਾਂਜੀ।
ਹੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ? ਜਿਹੜੇ ਦਾਨੀ ਸੱਜਣ ਤੁਹਾਨੂੰ ਦੇਖਦੇ ਪਏ ਨੇ, ਕੋਈ ਅਪੀਲ ਲਾਉਣੀ ਚਾਹੁੰਦੇ ਹੋ, ਕੋਈ ਬੇਨਤੀ ਲਾਉਣੀ ਚਾਹੁੰਦੇ ਹੋ ਉਹਨਾਂ ਨੂੰ? ਹਾਂਜੀ। ਕਿਸ ਤਰ੍ਹਾਂ ਦੀ ਸੇਵਾ ਰੀਝਾਂ ਕੀ ਨੇ ਤੁਹਾਡੇ ਦਿਲ ਦੇ ਵਿੱਚ, ਕਿਹੋ ਜਿਹੀ ਰੀਝ ਹੈ ਤੁਹਾਡੇ ਦਿਲ ਵਿੱਚ?
ਸਾਡਾ ਘਰ ਬਣ ਜੇ ਨਵਾਂ ਤੇ ਸਾਡਾ ਰਾਸ਼ਨ ਪਾਣੀ ਪਵੇ।
ਹੂੰ ਹੂੰ ਅੱਜ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਉਸ ਪਰਿਵਾਰ ਦੀਆਂ ਜਿਹੜਾ ਕਿ ਵੀਹ ਤੋਂ ਪੱਚੀ ਸਾਲ ਇਸ ਮੜੀਆਂ ਦੇ ਵਿੱਚ ਹੀ ਰਹਿ ਰਿਹਾ ਹੈ। ਇਹਨਾਂ ਦਾ ਜੀਵਨ ਇੱਥੇ ਹੀ ਬਤੀਤ ਹੋ ਰਿਹਾ ਹੈ। ਇੱਥੇ ਮੈਂ ਦੱਸਣਾ ਚਾਹੁੰਦਾ, ਇੱਧਰਲੇ ਪਾਸੇ ਮੜੀਆਂ ਨੇ ਜਿੱਥੇ ਕਿ ਮੌਤ ਤੋਂ ਬਾਅਦ ਜਲਾਇਆ ਜਾਂਦਾ ਹੈ, ਤਾਂ ਉਹਦੇ ਰਿਸ਼ਤੇਦਾਰ ਭੈਣ ਭਰਾ ਆਉਂਦੇ ਆ ਤਾਂ ਉਹ ਵੀ ਸੌ ਸੌ ਵਾਰੀ ਨਹਾਉਂਦੇ ਨੇ, ਤਾਂ ਬਹੁਤ ਪਰਹੇਜ਼ ਰੱਖਿਆ ਜਾਂਦਾ। ਪਰ ਜਿਸ ਪਰਿਵਾਰ ਨਾਲ ਮੈਂ ਮਿਲਾਉਣ ਜਾ ਰਿਹਾ, ਉਹ ਪਰਿਵਾਰ ਇੱਥੇ ਵੀਹ ਤੋਂ ਪੱਚੀ ਸਾਲ ਤੋਂ ਰਹਿ ਰਿਹਾ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ। ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ। ਤਾਂ ਜਿਵੇਂ ਮੈਂ ਦੱਸ ਰਿਹਾ ਕਿ ਕਿਸੇ ਦੀ ਮੌਤ ਤੋਂ ਬਾਅਦ ਰਿਸ਼ਤੇਦਾਰ ਭੈਣ ਭਰਾ ਮੜੀਆਂ ਦੇ ਵਿੱਚ ਆਉਂਦੇ ਨੇ, ਉਸ ਨੂੰ ਜਲਾਉਂਦੇ ਨੇ ਤੇ ਦੋ ਦੋ ਵਾਰੀ ਨਹਾਉਂਦੇ ਨੇ, ਪਰ ਇਹ ਪਰਿਵਾਰ ਇੱਥੇ ਹੀ ਨਹਾਉਂਦਾ, ਇੱਥੇ ਹੀ ਧੋਂਦਾ ਤੇ ਇੱਥੇ ਹੀ ਸੌਂਦਾ ਹੈ। ਆਹ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ ਇਸ ਪਰਿਵਾਰ ਦੇ। ਇਹ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ। ਇਹ ਇਹਨਾਂ ਦਾ ਰਹਿਣ ਬਸੇਰਾ ਜ਼ਰੂਰ ਹੈ, ਪਰ ਰਹਿਣ ਬਸੇਰਾ ਸਿਰਫ ਨਾਮ ਦਾ ਹੈ, ਕਿਉਂਕਿ ਹਾਲਾਤ ਇੰਨੇ ਚ ਬਦ ਤੋਂ ਬਦਤਰ ਨੇ। ਇਹ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਮੈਂ ਸਾਂਝੀਆਂ ਕਰ ਰਿਹਾ, ਸ਼ਮਸ਼ਾਨ ਘਾਟ ਦੀਆਂ, ਜਿੱਥੇ ਕਿ ਇਹ ਪਰਿਵਾਰ ਵੀਹ ਤੋਂ ਪੱਚੀ ਸਾਲ ਤੋਂ ਰਹਿ ਰਿਹਾ। ਰੋਟੀ ਤੋਂ ਵੀ ਮੁਹਤਾਜ ਹੈ ਇਹ ਪਰਿਵਾਰ। ਚੁੱਲ੍ਹਾ ਨਹੀਂ ਇਸ ਪਰਿਵਾਰ ਦੇ ਵਿੱਚ ਚੱਲਦਾ, ਕਿਉਂਕਿ ਜਿਹੜਾ ਇਸ ਪਰਿਵਾਰ ਦਾ ਮੋਢੀ ਸੀ ਉਹਨਾਂ ਦੀ ਵੀ ਮੌਤ ਹੋ ਗਈ ਹੈ। ਹੁਣ ਇਸ ਪਰਿਵਾਰ ਦੇ ਵਿੱਚ ਬੁੱਢੀ ਮਾਤਾ ਤੇ ਉਹਨਾਂ ਦੇ ਦੋ ਪੋਤੇ ਤੇ ਪੋਤੀਆਂ ਰਹਿੰਦੇ ਨੇ। ਮਾਤਾ ਜੀ ਬੋਲਣ ਦੇ ਵਿੱਚ ਵੀ ਅਸਮਰਥ ਨੇ ਤੇ ਸੁਣਨ ਦੇ ਵਿੱਚ ਵੀ ਅਸਮਰਥ ਨੇ। ਤਾਂ ਗੱਲਬਾਤ ਕਰਦੇ ਹਾਂ, ਮਹੱਲੇ ਵਾਲੇ ਨੇ ਜਿਹੜੇ ਇੱਥੇ ਦੇ ਰਹਿਣ ਵਾਲੇ, ਉਹਨਾਂ ਦੀ ਬਦੌਲਤ ਹੀ ਇਸ ਪਰਿਵਾਰ ਦੀ ਜਿਹੜੀ ਹੈ ਰੋਜੀ ਰੋਟੀ ਚੱਲ ਰਹੀ ਹੈ, ਕਿਉਂਕਿ ਇਹਨਾਂ ਦਾ ਰਹਿਣ ਬਸੇਰਾ ਜਿਹੜਾ ਉਹਦੇ ਹਾਲਾਤ ਤੁਹਾਡੇ ਨਾਲ ਸਾਂਝੇ ਕੀਤੇ ਨੇ। ਤਾਂ ਜਿਹੜੇ ਮਹੱਲੇ ਨਿਵਾਸੀ ਨੇ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਦੇ ਹਾਂ। ਹਾਂਜੀ ਬਾਈ ਜੀ, ਨਾਮ ਕੀ ਹੈ ਤੁਹਾਡਾ?
ਸਰ, ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਅਸਲ ਜੀ, ਕੀ ਹਾਲਾਤ ਬਣੇ ਨੇ ਇਸ ਪਰਿਵਾਰ ਦੇ? ਮੜੀਆਂ ਦੇ ਵਿੱਚ ਰਹਿਣ ਲਈ ਮਜਬੂਰ ਹੈ, ਕਿਉਂਕਿ ਮੜੀਆਂ ਇਹੋ ਜਿਹੀਆਂ ਚੀਜ਼ ਨੇ ਜਿੱਥੇ ਇਹ ਰਿਸ਼ਤੇਦਾਰ ਦੀ ਮੌਤ ਹੋ ਜਾਂਦੀ ਹੈ ਤਾਂ ਰਿਸ਼ਤੇਦਾਰ ਜਾ ਕੇ ਦੋ ਵਾਰ ਵੀ ਨਹਾਉਂਦੇ ਨੇ। ਇਹ ਪਰਿਵਾਰ ਇੱਥੇ ਹੀ ਰਹਿ ਰਿਹਾ, ਇੱਥੇ ਹੀ ਨਹਾਉਂਦਾ, ਇੱਥੇ ਧੋਂਦਾ ਤੇ ਇੱਥੇ ਹੀ ਸੌਂਦਾ ਹੈ। ਕਿਉਂ ਇਸ ਤਰ੍ਹਾਂ ਦੇ ਹਾਲਾਤ ਨੇ?
ਇਹਨਾਂ ਦੇ ਹਾਲਾਤ ਇਸ ਤਰ੍ਹਾਂ ਨੇ ਸਰ ਕਿ ਇਹਨਾਂ ਦੀ ਮਜਬੂਰੀ ਹੈ, ਕਿਉਂਕਿ ਪਿਛਲੇ ਪੱਚੀ ਵੀਹ ਪੱਚੀ ਸਾਲ ਤੋਂ ਇੱਥੇ ਰਹਿੰਦੇ ਰਹੇ ਨੇ।
ਜੀ,
ਪਹਿਲਾਂ ਬਜ਼ੁਰਗ ਮਾਤਾ ਜੀ ਦੇ ਹੁੰਦੇ ਸੀ ਘਰ ਵਾਲੇ, ਤੇ ਉਹ ਮਤਲਬ ਕਿ ਸਾਰਾ ਇਹਨਾਂ ਦਾ ਥੋੜ੍ਹਾ ਬਹੁਤਾ ਜੋ ਕਰਦੇ ਸੀ ਤੇ ਘਰ ਦਾ ਬਸਰ ਚੱਲੀ ਜਾਂਦਾ।
ਡਬਲ ਫਰੇਮ ਨਹੀਂ ਸਿੰਗਲ ਡਬਲ ਦੇ
ਇਹ ਸ਼ੁਰੂ ਤੋਂ ਹੀ ਇੱਥੇ ਰਹਿੰਦੇ ਰਹੇ ਨੇ।
ਹੂੰ
ਇਹਨਾਂ ਦੇ ਹਾਲਾਤ ਇੱਥੇ ਰਹਿਣ ਦਾ ਇੱਕ ਮਜਬੂਰੀ ਹੈ ਕਿ ਇਹ ਕਿਤੇ ਮਗਰਲੇ ਬੰਨੇ ਜੇ ਇਹਨਾਂ ਕੋਈ ਜਾਇਦਾਦ ਜਾਂ ਕੁਛ ਹੋਵੇ ਤੇ ਇਹ ਜਾਣ ਉੱਥੇ, ਪਰ ਇਹਨਾਂ ਦੇ ਕੋਲ ਇੱਥੇ ਹੀ ਹੈ ਸ਼ੁਰੂ ਤੋਂ। ਹੁਣ ਤਾਂ ਹੁਣ ਜੇ ਸ਼ਮਸ਼ਾਨ ਘਾਟ ਦੀ ਆਪਾਂ ਗੱਲ ਕਰੀਏ ਤੇ ਇੱਥੋਂ ਦੇ ਹਾਲਾਤ ਇਹ ਨੇ ਕਿ ਲੋਕ ਸ਼ਮਸ਼ਾਨ ਘਾਟ ਦੇ ਵਿੱਚ ਆਉਂਦੇ ਨੇ, ਇੱਥੇ ਸੰਸਕਾਰ ਕਰਦੇ ਨੇ। ਸੰਸਕਾਰ ਕਰਨ ਤੋਂ ਬਾਅਦ ਜਾ ਕੇ ਆਪਣੇ ਆਪ ਨੂੰ ਜਿਵੇਂ ਕਿ ਇੱਕ ਛੂਤ ਜਿਹੀ ਲੱਗ ਜਾਂਦੀ ਆ ਤੇ ਲੋਕ ਦੋ ਦੋ ਵਾਰ ਆਪਣੇ ਘਰ ਜਾ ਕੇ ਫਿਰ ਇਸ਼ਨਾਨ ਕਰਦੇ ਨੇ।
ਹੂੰ ਜੀ
ਇਸ਼ਨਾਨ ਕਰਨ ਕਰਨ ਤੋਂ ਬਾਅਦ ਕਹਿੰਦੇ ਨੇ ਕਿ ਅਸੀਂ ਹੁਣ ਸਹੀ ਹੈਗੇ। ਪਰ ਇਹ ਪਰਿਵਾਰ ਦੀ ਇੱਕ ਇਹੋ ਜਿਹੀ ਮਜਬੂਰੀ ਬਣ ਗਈ ਆ ਕਿ ਇਹ ਪਰਿਵਾਰ ਇੱਥੇ ਦਾ ਇੱਥੇ ਹੀ ਰਹਿ ਸਕਦਾ, ਰਾਤ ਦਿਨ ਇਹਨੂੰ ਇੱਥੇ ਰਹਿਣਾ ਪੈਂਦਾ ਵਾ।
ਹੂੰ
ਇੱਥੇ ਇਹੋ ਜਿਹੇ ਬਾ- ਜਦੋਂ ਇਹਨਾਂ ਦੇ ਜਿੱਦਾਂ ਕੋਠੇ ਦੇ ਹਾਲਾਤ ਤੁਸੀਂ ਉਹਨਾਂ ਨੇ ਵੇਖਿਆ, ਵਿਖਾਇਆ ਗਿਆ ਵਾ, ਉਹਦੇ ਵਿੱਚ ਇਹ ਚੀਜ਼ਾਂ ਵੀ ਨੋਟ ਕਰੋਗੇ, ਮਤਲਬ ਜਦੋਂ ਬਾਰਿਸ਼ ਹੁੰਦੀ ਹੈ ਥੱਲੇ ਵੀ ਪਾਣੀ ਭਰ ਜਾਂਦਾ, ਉੱਪਰੋਂ ਪਾਣੀ ਚੋਂਦਾ ਰਹਿੰਦਾ ਵਾ।
ਹੂੰ
ਇਹਨਾਂ ਦੇ ਕੱਪੜੇ ਲੀੜੇ ਸਭ ਸੁੱਕ ਜਾਂਦਾ। ਪਿਛਲੇ ਦੋ ਦਿਨ ਤੋਂ ਬਾਰਿਸ਼ ਆਈ ਹੈ, ਤੁਹਾਡੇ ਸਾਹਮਣੇ ਕੈਮਰਾਮੈਨ ਨੂੰ ਕਹਾਂਗੇ ਵਿਖਾਓ, ਉਹਨਾਂ ਦੇ ਕੱਪੜੇ ਸਾਰੇ ਖਰਾਬ ਹੋ ਗਏ।
ਜੀ
ਇਹ ਸਾਰੇ ਕੁਝ ਕੱਪੜੇ ਕੱਢੇ ਗਏ, ਖਰਾਬ ਹੋ ਗਏ। ਕੁਝ ਦੋ ਚਾਰ ਨਿੱਕੇ ਨਿੱਕੇ ਬੱਚੇ ਨੇ, ਉਹਨਾਂ ਨੂੰ ਠੰਡ ਦੇ ਦਿਨਾਂ ਦੇ ਵਿੱਚ ਚਲੋ ਪਰਮਾਤਮਾ ਸ਼ੁਕਰ ਆਈ ਧੁੱਪ ਲੱਗੀ ਆ, ਬਾਕੀ ਦੋ ਚਾਰ ਦਿਨ ਬਹੁਤ ਔਖੇ ਰਹੇ ਆ, ਠੰਡ ਦਾ ਵੀ ਬੜਾ ਪ੍ਰਕੋਪ ਰਿਹਾ ਵਾ।
ਹੂੰ ਜੀ
ਤੇ ਇਸ ਕਰਕੇ ਇਹਨਾਂ ਦੇ ਹਾਲਾਤਾਂ ਦੀ ਆਪਾਂ ਗੱਲ ਕਰੀਏ ਤੇ ਇਹਨਾਂ ਦੀ ਮਜਬੂਰੀ ਹੈ।
ਹੂੰ
ਤੇ ਜੇ ਮੁਹੱਲੇ ਵਾਸੀਆਂ ਦੀ ਗੱਲ ਕਰੀਏ ਕਿ ਮੁਹੱਲੇ ਵਾਸੀਆਂ ਨੇ ਕੋਈ ਸਾਹਮਣੇ ਗਲੀ ਵਾਲੇ ਜੋ ਵੀ ਜੋ ਬਿਲਕੁਲ ਸਾਹਮਣੇ ਗਲੀ ਲੱਗਦੀ ਆ, ਅਸੀਂ ਇਹਨਾਂ ਦਾ ਬੜਾ ਸ਼ੁਕਰੀਆ ਕਰਦੇ ਹਾਂ। ਇਹ ਸਾਰੇ ਸਾਰੇ ਜਿੰਨੇ ਵੀ ਘਰ ਦੇ ਜਿੰਨੇ ਵੀ ਜੀਅ ਨੇ ਇਹਨਾਂ ਦਾ ਕਰਦੇ ਨੇ ਜੋ ਵੀ ਜੋ ਵੀ ਹੁੰਦਾ ਵਾ। ਤੇ ਅੱਜ ਦੇ ਸਮੇਂ ਦੇ ਵਿੱਚ ਇਹ ਚੀਜ਼ਾਂ ਨੇ ਕਿ ਕਿਸੇ ਨੂੰ ਆਪਣਾ ਪਰਿਵਾਰ ਸਾਂਭਣਾ ਉਹ ਵੀ ਬੜਾ ਮੁਸ਼ਕਲ ਹੋਇਆ ਵਾ, ਕਿਉਂਕਿ ਮਹਿੰਗਾਈ ਦਾ ਦੌਰ ਚੱਲਦਾ ਵਾ।
ਹੂੰ
ਤੇ ਇਸ ਕਰਕੇ ਫਿਰ ਵੀ ਉਹਦੇ ਵਿੱਚੋਂ ਵੀ ਕੁਛ ਜਿੰਨਾ ਵੀ ਅਗਲੇ ਕੋਲ ਹੁੰਦਾ, ਅਗਲੇ ਇਹਨਾਂ ਦੀ ਆ ਕੇ ਮਦਦ ਕਰਦੇ ਨੇ। ਮਾਵਾਂ ਵਰਗੇ ਸਾਰੇ ਸਮਝਦੇ ਨੇ, ਇੱਥੇ ਆਉਂਦੇ ਨੇ। ਪਰ ਮਾਤਾ ਦੇ ਇਹੋ ਜਿਹੇ ਹਾਲਾਤ ਸੀ, ਇਹ ਹਾਲਾਤ ਹੈ ਕਿ ਇਹਨਾਂ ਦੇ ਚੂਲੇ ਦੇ ਵਿੱਚ ਵੀ ਸੱਟ ਲੱਗੀ ਆ। ਇਹਨਾਂ ਨੂੰ ਕੋਈ ਆ ਜਾਵੇ, ਕਿਸੇ ਨੂੰ ਆ ਜਾਵੇ ਤੇ ਕੋਈ ਚੁੱਕ ਕੇ ਅੰਦਰ ਲੈ ਜਾਵੇ, ਚੁੱਕ ਕੇ ਬਾਹਰ ਲੈ ਜਾਵੇ। ਮਾਤਾ ਇੱਥੇ ਬੈਠੀ, ਨਾ ਕੋਈ ਆਵੇ ਤੇ ਬਾਰਿਸ਼ ਹੋ ਜਾਵੇ ਤੇ ਮਾਤਾ ਵਿਚਾਰੀ ਬਾਹਰ ਰਹਿ ਕੇ ਉਹ ਜਾ ਨਹੀਂ ਸਕਦੇ। ਉਹ ਛੋਟੇ ਛੋਟੇ ਬੱਚੇ ਨੇ, ਉਹ ਕਿਸੇ ਵੇਲੇ ਮਤਲਬ ਕਿ ਹੁੰਦੇ ਤਾਂ ਜਾਂ ਖੇਡਦੇ ਖੂਡਦੇ ਰਹਿੰਦੇ ਨੇ, ਅੱਲੜਪੁਣਾ ਆ। ਤੇ ਇਹਨਾਂ ਦੀ ਨੂੰਹ ਵਿਚਾਰੀ ਕੋਈ ਥੋੜ੍ਹਾ ਬਹੁਤਾ ਬਾਹਰ ਅੰਦਰ ਜਾਂਦੀ ਆ, ਉਹ ਨੂੰਹ ਦੇ ਹਾਲਾਤ ਦੱਸੀਏ ਤੇ ਉਹ ਵਿਚਾਰੀ ਗੂੰਗੀ ਵੀ ਆ ਤੇ ਸੁਣ ਵੀ ਨਹੀਂ ਸਕਦੀ।
ਹੂੰ
ਤੇ ਉਹ ਇਸ ਕਰਕੇ ਉਹ ਵਿਚਾਰੀ ਥੋੜ੍ਹਾ ਬਹੁਤਾ ਜਾਂਦੀ, ਮਾੜਾ ਮੋਟਾ ਕੰਮ ਕਰਦੀ, ਫਿਰ ਮਸਾਂ ਹੀ ਕਿਤੇ ਰੋਟੀ ਪਾਣੀ ਕਿਤੇ ਹੋ ਗਿਆ ਤੇ ਹੋ ਗਿਆ ਸਿਸਟਮ, ਇਹੋ ਕੁਛ ਕਰਦੀ ਵਿਚਾਰੀ। ਬਾਕੀ ਅਸੀਂ ਤੇ ਸਾਰਿਆਂ ਨੂੰ ਵੀਰਾਂ ਭਰਾਵਾਂ ਨੂੰ ਵੀ ਮਤਲਬ ਕਿ ਕਰਦੇ ਹਾਂ, ਆਪਾਂ ਬੇਨਤੀ ਕਰਦੇ ਹਾਂ, ਆਪਾਂ ਬੜੇ ਬੜੇ ਜੱਗ ਲੰਗਰ ਸਭ ਕੁਛ ਆਪਾਂ ਕਰਦੇ ਹੈਗੇ ਹਾਂ ਤੇ ਬੜੀ ਬੜੀ ਦੁਨੀਆ ਨੂੰ ਆਪਾਂ ਰਾਸ਼ਨ ਖਵਾਉਂਦੇ ਹਾਂ ਕਿ ਉਹਦੇ ਵਿੱਚ ਕੁਛ ਵੀ ਦਸ ਪਰਸੈਂਟ ਪੰਜ ਪਰਸੈਂਟ ਦਾ ਹਿੱਸਾ ਇਹਨਾਂ ਦੇ ਨਾਂ 'ਤੇ ਆਪਾਂ ਕਰੀਏ। ਤੇ ਮੈਨੂੰ ਇੰਨਾ ਪਤਾ ਕਿ ਜਿਹੜਾ ਕੋ- ਟੁੱਟਿਆ ਹੋਇਆ ਕੋਠਾ ਵਾ ਇਹਨਾਂ ਦਾ ਬੜੀ ਆਸਾਨੀ ਤਰੀਕੇ ਨਾਲ ਬਣ ਸਕਦਾ।
ਤੇ ਆਪਾਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੇ ਦੁਨੀਆ ਅੱਗੇ ਆਉਂਦੀ, ਪ੍ਰਸ਼ਾਸਨ ਦਾ ਵੀ ਹੱਕ ਹੈਗਾ ਕਿ ਚਲੋ ਜੇ ਕੋਈ ਇੱਕ ਪਰਿਵਾਰ ਕੋਈ ਇਹੋ ਜਿਹਾ ਬੈਠਾ ਤਾਂ ਉਹਦੇ ਵਾਸਤੇ ਸੋਚਿਆ ਜਾਵੇ। ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜੋ ਮੌਜੂਦਾ ਸਰਕਾਰ ਹੈ ਉਹਨੂੰ ਕਹਿੰਦੇ ਹਾਂ ਕਿ ਇਹਨਾਂ ਦੇ ਬਾਰੇ ਅੱਗੇ ਵੀ ਬੜੀ ਵਾਰੀ ਕਿਹਾ ਗਿਆ ਵਾ ਤੇ ਨਹੀਂ ਧਿਆਨ ਦਿੱਤਾ ਗਿਆ, ਪਰ ਹੁਣ ਕਹਿੰਦੇ ਹਾਂ ਅਸੀਂ ਫਿਰ ਦੁਬਾਰਾ ਕਹਿੰਦੇ ਹਾਂ ਕਿ ਜੀ ਇਹਨਾਂ ਵੱਲ ਧਿਆਨ ਕਰਕੇ ਤੇ ਇਹਨਾਂ ਦਾ ਕੁਛ ਬਸੇਰਾ ਕੀਤਾ ਜਾਵੇ ਸਹੀ ਤਰੀਕੇ ਨਾਲ।
ਜ਼ਰੂਰ ਜੀ, ਇਹ ਬੱਚੇ ਜਿਹੜੇ ਜੇ ਅੱਲੜਪੁਣੇ ਦੀ ਅੱਲੜਪੁਣਾ ਇਹਨਾਂ ਦੇ ਵਿੱਚ, ਬੱਚਿਆਂ ਨੂੰ ਨਹੀਂ ਪਤਾ ਕਿ ਉਹ ਮੜੀਆਂ ਦੇ ਵਿੱਚ ਖੇਡ ਰਹੇ ਨੇ, ਪਰ ਜੇ ਇਹੀ ਹੋਰ ਬੱਚੇ ਹੁੰਦੇ ਤਾਂ ਉਹਨਾਂ ਨੇ ਸੌ ਵਾਰੀ ਸੋਚਣਾ ਸੀ ਮੜੀਆਂ ਦੇ ਵਿੱਚ ਆਉਣ ਤੋਂ ਪਹਿਲਾਂ, ਪਰ ਇਹ ਬੱਚੇ ਜਿਹੜੇ ਨੇ ਉਹਨਾਂ ਲਈ ਇਹੀ ਰਹਿਣ ਬਸੇਰਾ ਹੈ। ਤਾਂ ਇਹ ਬੱਚਿਆਂ ਦੀ ਜਿਹੜੀ ਲਾਈਫ ਹੈ, ਜੀਵਨ ਹੈ, ਇੱਥੇ ਹੀ ਬੀਤ ਰਿਹਾ ਹੈ। ਬਹੁਤ ਬੁਰੇ ਹਾਲਾਤਾਂ ਦੇ ਵਿੱਚ ਰਹਿ ਰਿਹਾ ਪਰਿਵਾਰ। ਜਿੱਥੇ ਕਿ ਅਸੀਂ ਭੂਤ ਪ੍ਰੇਤਾਂ ਤੋਂ ਡਰਦੇ ਹਾਂ, ਇਹ ਪਰਿਵਾਰ ਭੂਤ ਪ੍ਰੇਤਾਂ ਤੋਂ ਨਹੀਂ ਡਰਦਾ। ਇਹ ਡਰਦਾ ਕਿ ਮੀਂਹ ਨਾ ਆ ਜਾਏ, ਹਨੇਰੀ ਨਾ ਆ ਜਾਏ, ਤੇ ਇਹਨਾਂ ਨੂੰ ਧੁੱਪੇ ਬਹਿਣਾ ਪਏਗਾ। ਮੀਂਹ ਹਨੇਰੀ ਤੋਂ ਬਚਣ ਵਾਸਤੇ ਸਿਰ ਦੇ ਉੱਪਰ ਛੱਤ ਹੈ ਨਹੀਂ ਹੈ। ਇਹਨਾਂ ਨੂੰ ਭੂਤ ਪ੍ਰੇਤਾਂ ਤੋਂ ਡਰ ਨਹੀਂ ਆਉਂਦਾ ਮੇਰੇ ਖਿਆਲ ਨਾਲ, ਕਿਉਂਕਿ ਰਾਤ ਦਿਨ ਇੱਥੇ ਰਹਿੰਦੇ ਨੇ।
ਇੱਥੇ ਰਹਿੰਦੇ
ਭਾਜੀ, ਜਿਵੇਂ ਕਿ ਵਹਿਮ ਭਰਮ ਬਣੇ ਹੁੰਦੇ ਨੇ, ਇਹ ਭੂਤ ਪ੍ਰੇਤ ਹੁੰਦੇ ਨੇ, ਪਰ ਮੈਨੂੰ ਨਹੀਂ ਯਾਦ ਇਸ ਪਰਿਵਾਰ ਨੂੰ ਭੂਤ ਪ੍ਰੇਤਾਂ ਤੋਂ ਡਰ ਆਉਂਦਾ। ਡਰ ਆਉਂਦਾ ਹੋਵੇ ਜਾਂ ਰੱਬ ਦੀ ਮਾਰ ਤੋਂ ਡਰ ਆਉਂਦਾ ਹੋਵੇ ਜਾਂ ਮੀਂਹ ਬਰਸਾਤ ਨਾ ਆ ਜਾਏ, ਇਸ ਚੀਜ਼ ਤੋਂ ਡਰ ਆਉਂਦਾ ਹੋਵੇ।
ਜੀ। ਇਹਨਾਂ ਨੂੰ ਵਿਚਾਰਿਆਂ ਨੂੰ ਕੀ ਉਹਨਾਂ ਨੂੰ ਇੱਕ ਆਦਤ ਪੈ ਚੁੱਕੀ ਹੋਈ ਹੈ, ਕਿਉਂਕਿ ਮਜ ਆਦਤ ਜਿਹੜੀ ਹੈਗੀ ਆਦਤ ਪੈਣਾ ਇੱਕ ਅਲੱਗ ਚੀਜ਼ ਹੈਗੀ, ਪਰ ਇੱਕ ਮਜਬੂਰੀ, ਇੱਕ ਸਾਡੀ ਮਜਬੂਰੀ ਹੈ।
ਹੂੰ
ਜੇ ਸ਼ਮਸ਼ਾਨ ਘਾਟ ਦੇ ਸਾਹਮਣੇ ਮੈਂ ਵੀ ਲੰਘਦਾ ਹੋਵਾਂਗਾ ਤੇ ਮੈਂ ਵੀ ਕਿਸੇ ਵੇਲੇ ਸੋਚਦਾ ਵਾਂ ਕਿ ਯਾਰ ਨਹੀਂ, ਸ਼ਮਸ਼ਾਨ ਘਾਟ ਹੈਗਾ, ਮੈਂ ਇੱਧਰ ਚੱਲਿਆ, ਮੈਂ ਉੱਧਰ ਚੱਲਿਆ, ਮੈਂ ਉਸ ਤਰੀਕੇ ਨਾਲ ਆਪਣੇ ਆਪ ਨੂੰ ਇੱਥੇ ਪੇਸ਼ ਆਉਂਦਾ ਵਾਂ।
ਹੂੰ
ਪਰ ਜਦੋਂ ਇਹਨਾਂ ਦੇ ਹਾਲਾਤ ਵੇਖਦੇ ਨੇ ਸਾਨੂੰ ਧੜਕ ਕਰਦੇ ਆਉਣਾ ਪੈਂਦਾ ਵਾ ਕੁਛ ਨਾ ਕੁਛ, ਕਿਉਂਕਿ ਸਾਨੂੰ ਵੀ ਇੱਥੇ ਹੀ ਆਉਣਾ ਪੈਣਾ।
ਜੀ
ਤੇ ਇਸ ਕਰਕੇ ਸੋਚਦੇ ਹਾਂ ਕਿ ਇਹਨਾਂ ਦਾ ਹੁਣ ਇੱਕ ਮਜਬੂਰੀ ਬਣ ਗਈ ਹੈ।
ਹੂੰ
ਇਹਨਾਂ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੀ ਮਜਬੂਰੀ ਕੱਢੀ ਜਾਵੇ ਕਿਸੇ ਤਰੀਕੇ ਨਾਲ, ਕੁਛ ਇਹਨਾਂ ਨੂੰ ਪਤਾ ਲੱਗੇ ਕਿ ਆਸਾਨ ਸਾਡਾ ਰਸਤਾ ਜਾਂ ਕੁਛ ਕਿਸੇ ਤਰੀਕੇ ਨਾਲ ਬਣ ਜਾਵੇ, ਸਾਡਾ ਘਰ ਕੋਠਾ ਬਣ ਜਾਵੇ, ਇਹਨਾਂ ਨੂੰ ਪਤਾ ਲੱਗੇ ਕਿ ਵਾਕਈ ਠੀਕ ਹੈਗਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਜੀਵਨ ਦੇ ਸਾਡੇ ਵਾਸਤੇ ਕੁਛ ਹੋਇਆ ਵਾ। ਹਰ ਲੋਕ ਦੋ ਦੋ ਤਿੰਨ ਤਿੰਨ ਮੰਜ਼ਿਲਾਂ 'ਚ ਬੈਠੇ ਹੋਏ, ਇਹਨਾਂ ਨੂੰ ਇੱਕ ਹੀ ਕੋਠਾ ਹੀ ਬਣ ਜਾਏ ਸਹੀ ਤਰੀਕੇ ਨਾਲ, ਇਹਨਾਂ ਨੂੰ ਵੀ ਮਤਲਬ ਕਿ ਅੰਤਿਮ ਸਮੇਂ ਦੇ ਵਿੱਚ ਇਹ ਤਾਂ ਪਤਾ ਲੱਗੇ ਕਿ ਸਾਡਾ ਕੁਛ ਬਣਿਆ ਵਾ, ਸਾਡੀ ਸਰਕਾਰ ਨੇ ਕੁਛ ਸੋਚਿਆ, ਦੁਨੀਆ ਨੇ ਸਾਡੇ ਵਾਸਤੇ ਕੁਛ ਸੋਚਿਆ ਵਾ।
ਹੂੰ
ਇਸ ਕਰਕੇ ਸਾਰਿਆਂ ਦੇ ਅੱਗੇ ਮੈਂ ਕਦੀ ਸਰਕਾਰ ਨੂੰ ਨਹੀਂ, ਹੋਰ ਵੀ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ, ਇਹਨਾਂ ਵਾਸਤੇ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਸਾਰੇ ਇਕੱਠ ਕਰਕੇ ਤੇ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਕਰਕੇ ਤੇ ਇਹਨਾਂ ਦੇ ਬਾਰੇ ਸੋਚਿਆ ਜਾਵੇ।
ਤੇ ਇਹਨਾਂ ਦੀ ਰੋਜੀ ਰੋਟੀ ਕਿਵੇਂ ਚੱਲ ਰਹੀ ਹੈ? ਰੋਟੀ ਜਿਹੜੀ ਹੈ ਰੋਜ਼ਾਨਾ ਦਾ ਰੋਟੀ ਹੈ, ਉਹ ਕਿਵੇਂ ਚੱਲਦੀ ਹੈ? ਕਿਉਂਕਿ ਮਾਤਾ ਜੀ ਬੋਲ ਨਹੀਂ ਪਾਉਂਦੇ, ਤੁਰ ਨਹੀਂ ਪਾਉਂਦੇ, ਪੋਤੇ ਪੋਤੀਆਂ ਅਜੇ ਛੋਟੇ ਨੇ, ਤਾਂ ਕਿਵੇਂ ਚੱਲਦੀ ਰੋਜੀ ਰੋਟੀ?
ਮੈਂ ਤੁਹਾਨੂੰ ਜੀ ਪਹਿਲਾਂ ਵੀ ਇਹ ਤੁਹਾਨੂੰ ਮੈਂ ਦਰਸਾਇਆ ਕਿ ਜੀ ਸਾਹਮਣੇ ਬਿਲਕੁਲ ਸਾਡੇ ਗਲੀ ਇੱਕ ਪੈਂਦੀ ਹੈ ਜੀ, ਇਹਨਾਂ ਦੇ ਵਿੱਚ ਸਾਰੇ ਉਹਨਾਂ ਦੇ ਬੱਚੇ ਵੀ ਖੇਡਦੇ ਆ, ਉਹ ਜੀ ਵੀ ਆਉਂਦੇ ਆ ਇੱਥੇ, ਮਾਤਾ ਬਜ਼ੁਰਗ ਦੇ ਨਾਲ ਲਾਗੇ ਬੈਠੇ ਹੋਏ ਨੇ ਤੇ ਉਹ ਖੁਦ ਇਹਨਾਂ ਦੇ ਕੋਲ ਜੋ ਵੀ ਕੋਈ ਕਮੀ ਪੇਸ਼ੀ ਹੁੰਦੀ ਆ, ਦੋ ਚਾਰ ਘਰ ਲਾਗੇ ਲਾਗੇ ਬਿਲਕੁਲ ਬਹੁਤ ਵਧੀਆ ਘਰ ਨੇ, ਅਸੀਂ ਉਹਨਾਂ ਨੂੰ ਵੇਖਿਆ ਵੀ ਆ, ਉਹ ਇਹਨਾਂ ਦੇ ਬਾਰੇ ਸੋਚਦੇ ਨੇ, ਰੋਟੀ ਪਾਣੀ ਜੋ ਵੀ ਹੱਥ ਹੁੰਦਾ ਵਾ ਉਹ ਆਪਣਾ ਕਰਕੇ ਥੋੜ੍ਹਾ ਬਹੁਤਾ ਜਾਂਦੇ ਨੇ, ਇਹਨਾਂ ਨੂੰਹ ਰਾਣੀ ਥੋੜ੍ਹਾ ਬਹੁਤਾ ਕਰ ਲੈਂਦੀ।
ਜੀ ਹੂੰ
ਇਸ ਕਰਕੇ ਰੋਟੀ ਪਾਣੀ ਦਾ ਤਾਂ ਇਹਨਾਂ ਦਾ ਚੱਲ ਜਾਂਦਾ ਵਾ ਉਹਨਾਂ, ਪਰ ਰੋਟੀ ਪਾਣੀ ਚੱਲਦੇ ਜਿਹੜਾ ਕਿਸੇ ਵੇਲੇ ਇਹੋ ਜਿਹੇ ਹਾਲਾਤ ਵੀ ਦੇਖੇ ਗਏ ਆ। ਤੇ ਮੈਂ ਲਾਗੇ ਇੱਕ ਦੁਕਾਨਦਾਰ ਆ ਤੇ ਮੇਰੀ ਦੁਕਾਨ ਦੇ ਉੱਤੇ ਬੱਚੇ ਜਾ ਕੇ ਕਹਿੰਦੇ ਆ ਕਿ ਕਹਿ ਦਿੰਦੇ ਜਾ ਕੇ ਵੀਰੇ ਸਾਡੇ ਕੋਲ ਆਟਾ ਖਤਮ ਹੋ ਗਿਆ ਵਾ। ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨਾ ਬੜੀਆਂ ਮੁਸ਼ਕਲ ਨੂੰ ਦਰਸਾਉਂਦੀਆਂ ਵਾ।
ਹੂੰ
ਤੇ ਕਿਸੇ ਵੇਲੇ ਹੁਣ ਮੰਨ ਲਓ ਦੋ ਚਾਰ ਦਿਨ ਬਾਰਿਸ਼ ਹੋ ਜਾਂਦੀ ਹੈ ਤੇ ਵੀ ਜੇ ਦੋ ਬਾਰਿਸ਼ ਦੇ ਕਿਸੇ ਵੇਲੇ ਬੰਦੇ ਆਪੋ ਆਪਣੇ ਘਰ 'ਚ ਲੋਕ ਹੋ ਜਾਂਦੇ ਆ, ਇਹਨਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਕਿਉਂਕਿ ਉਹ ਆਪਣੇ ਘਰੋਂ ਨਹੀਂ ਨਿਕਲਦੇ ਹੈਗੇ। ਤੇ ਜੇ ਉਹ ਨਹੀਂ ਨਿਕਲਦੇ ਤੇ ਵਿਚਾਰੇ ਇੱਥੇ ਭੁੱਖੇ ਰਹਿ ਜਾਂਦੇ।
ਹੂੰ
ਕਿਉਂਕਿ ਇਹ ਨਹੀਂ ਗਾ ਕਿ ਮੈਂ ਮੈਂ ਆਪਣੇ ਘਰ ਦੇ ਵਿੱਚ ਸੋਚਾਂਗਾ ਕਿ ਮੈਂ ਸਵੇਰੇ ਰੋਟੀ ਖਾਣੀ ਆ ਤੇ ਮੇਰੇ ਘਰ ਦੇ ਵਿੱਚ ਅੱਜ ਮੈਂ ਸੋਚ ਲਵਾਂਗਾ ਸਵੇਰੇ ਆਟਾ ਚਾਹੀਦਾ, ਪਰ ਇਹਨਾਂ ਦੇ ਵਿੱਚ ਇਹ ਚੀਜ਼ ਨਹੀਂ ਜੀ ਹੈਗੀ ਸਰ। ਇਹਨਾਂ ਦੇ ਵਿੱਚ ਇਹੋ ਹੀ ਹੈਗਾ ਜੇ ਹੁਣ ਖਾ ਲਿਆ ਤੇ ਮੇਰਾ ਅਗਲਾ ਟਾਈਮ ਮੈਨੂੰ ਨਹੀਂ ਪਤਾ ਕਿ ਮੇਰੇ ਕੋਲ ਮਿਲਣਾ ਵੀ ਹੈ ਕਿ ਨਹੀਂ ਮਿਲਣਾ।
ਹੂੰ
ਇਸ ਕਰਕੇ ਇਹੋ ਹੀ ਬੇਨਤੀ ਜਾਂਦੀ ਹੈ ਕਿ ਜੇ ਸਾਰਿਆਂ ਦੇ ਮਤਲਬ ਕਿ ਪੀਪੇ ਭਰੇ ਰਹਿੰਦੇ ਆ ਤੇ ਇਹਨਾਂ ਦਾ ਵੀ ਕਿਸੇ ਨਾ ਕਿਸੇ ਤਰੀਕੇ ਦੋ ਟਾਈਮ ਦਾ ਪੀਪਾ ਹਮੇਸ਼ਾ ਭਰਿਆ ਰਹੇ, ਤੇ ਉਹਦੇ ਕਰਕੇ ਇਹਨਾਂ ਦਾ ਚੱਲਦਾ ਰਹੇ, ਕੰਮ ਚੱਲਦਾ ਰਹੇ, ਬਸ ਇਹੋ ਬੇਨਤੀ ਹੈ।
ਜ਼ਰੂਰ ਜੀ, ਜਿਹੜੇ ਇੱਥੇ ਮੜੀਆਂ ਦੇ ਵਿੱਚ ਸੇਵਾ ਨਿਭਾਉਂਦੇ ਨੇ ਸਾਫ਼ ਸਫਾਈ ਦੀ, ਉਹਨਾਂ ਤੋਂ ਵਧੇਰੇ ਜਾਣਕਾਰੀ ਸਾਂਝੀ ਜ਼ਰੂਰ ਕਰਾਂਗੇ। ਸੁਣੋ ਜੀ, ਕਿਵੇਂ ਦੇਖਦੇ ਹੋ ਇਸ ਪਰਿਵਾਰ ਨੂੰ, ਕਿੰਨੇ ਚਿਰ ਤੋਂ ਇੱਥੇ ਰਹਿ ਰਹੇ ਪਰਿਵਾਰ?
ਭਾਜੀ ਇਹਨਾਂ ਨੂੰ ਵੀਹ ਪੱਚੀ ਸਾਲ ਹੋ ਗਏ ਆ ਇੱਥੇ ਰਹਿੰਦੇ ਆ ਤੇ ਇਹਨਾਂ ਨੂੰ ਬਹੁਤ ਪ੍ਰੋਬਲਮ ਹੈਗੀ ਆ।
ਹੂੰ
ਨਾ ਤੇ ਰੋਟੀ ਪਾਣੀ ਦੀ ਬਹੁ- ਸਭ ਤੋਂ ਜ਼ਿਆਦਾ ਪ੍ਰੋਬਲਮ ਹੈਗੀ ਰੋਟੀ ਪਾਣੀ ਦੀ।
ਜੀ।
ਨਾ ਤੇ ਇਹਨਾਂ ਕੋਲ ਸਿਲੰਡਰ ਚੁੱਲ੍ਹਾ ਹੈਗਾ ਵਾ ਤੇ ਕਿਸੇ ਵੇਲੇ ਚੁੱਲ੍ਹੇ ਤੇ ਬ- ਉਸ ਤਰ੍ਹਾਂ ਹੀਟਰ ਬਾਲਦੇ ਨੇ, ਕਿਸੇ ਵੇਲੇ ਬਾਰਿਸ਼ ਆ ਜਾਂਦੀ ਤੇ ਇਹਨਾਂ ਨੂੰ ਬੱਤੀ ਚੱਲ ਜਾਂਦੀ, ਬਹੁਤ ਪ੍ਰੋਬਲਮ ਹੈ, ਰੋਟੀ ਤੋਂ ਬਹੁਤ ਤੰਗ ਹੈਗੇ ਭਾਜੀ।
ਹੂੰ ਮੜੀਆਂ ਦਾ ਨਾਮ ਹੀ ਇੰਨਾ ਡਰਾਵਣਾ ਹੈ ਕਿ ਹਰ ਬੰਦਾ ਡਰ ਜਾਂਦਾ ਮੜੀਆਂ ਦੇ ਨਾਮ ਤੋਂ। ਜਿੰਦਾ ਇਨਸਾਨ ਤਾਂ ਸੌ ਵਾਰੀ ਸੋਚਦਾ ਬਾਹਰੋਂ ਦੀ ਜਾਣ ਲੱਗਿਆ ਨੂੰ। ਤੁਸੀਂ ਵੀ ਇੱਥੇ ਸੇਵਾ ਨਿਭਾਉਂਦੇ ਹੋ, ਤੁਹਾਨੂੰ ਵੀ ਡਰ ਆ ਜਾਂਦਾ ਹੋਵੇ ਭੂਤ ਪ੍ਰੇਤਾਂ ਦੇ ਜਿਹੜੇ ਵਹਿਮ ਭ- ਭਰਮ ਬਣੇ ਹੋਏ ਨੇ। ਪਰ ਇਹ ਪਰਿਵਾਰ ਇੱਥੇ ਰਹਿੰਦਾ, ਇੱਥੇ ਸੌਂਦਾ, ਬੱਚੇ ਵੀ ਇੱਥੇ ਰਹਿੰਦੇ, ਇੱਥੇ ਸੌਂਦੇ ਨੇ।
ਹਾਂਜੀ ਭਾਜੀ ਬਿਲਕੁਲ, ਸਾਰਾ ਦਿਨ ਇੱਥੇ ਖੇਡਦੇ ਨੇ, ਰਾਤ ਨੂੰ ਇੱਥੇ ਸੌਂਦੇ ਨੇ, ਸਾਰੇ ਜਗ੍ਹਾ 'ਚ ਫਿਰਦੇ ਤੁਰਦੇ ਵੀ ਨੇ, ਪਰ ਇਹਨਾਂ ਦੀ ਮਜਬੂਰੀ ਬਣ ਚੁੱਕੀ ਹੈ ਭਾਜੀ।
ਹੂੰ ਹੂੰ
ਮਜਬੂਰੀ ਇਹ ਕਿ ਇਹਨਾਂ ਦੇ ਜਦੋਂ ਦਾਦਾ ਜੀ ਸੀ ਉਹ ਬਹੁਤ ਕੁਛ ਕਰਦੇ ਸੀ, ਉਸ ਤੋਂ ਬਾਅਦ ਜੋ ਉਹਨਾਂ ਦੀ ਡੈਥ ਹੋ ਗਈ, ਇਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਬਹੁਤ ਖਰਾਬ ਹੋ ਗਈ ਭਾਜੀ।
ਹੂੰ
ਨਾ ਤੇ ਪੜ੍ਹਦੇ ਨੇ, ਸਾਰਾ ਦਿਨ ਇੱਥੇ ਖੇਡਦੇ ਨੇ। ਇਹਨਾਂ ਦੀ ਜਿਹੜੀ ਛੱਤ ਹੈ ਇਹ ਬਿਲਕੁਲ ਹੱਥ ਉੱਪਰ ਕਰੋਗੇ ਤੇ ਨਾਲ ਲੱਗਦਾ ਵਾ, ਕਿਉਂਕਿ ਇਹ ਛੱਤ ਦਾ ਪਤਾ ਨਹੀਂ ਵੀ ਇਹ ਕਦੋਂ ਡਿੱਗ ਸਕਦੀ ਹੈ।
ਹੂੰ ਹੂੰ ਤਾਂ ਮੈਂ ਦੱਸਣਾ ਚਾਹੁੰਦਾ ਕਿ ਇਹ ਮੰਜਾ ਮੇਰੇ ਖਿਆਲ ਨਾਲ ਰਿਪੇਅਰ ਹੋਣ ਤੋਂ ਪਿਆ ਹੈ। ਧੁੱਪੇ ਜੇ ਮੰਜਾ ਸਹੀ ਇਹਨਾਂ ਦਾ ਹੋਵੇ ਤਾਂ ਧੁੱਪੇ ਬੈਠਣ ਲਈ ਇਹਨਾਂ ਦੀ ਥਾਂ ਬਣ ਜਾਂਦੀ, ਪਰ ਦੋ ਸੌ ਢਾਈ ਸੌ ਰੁਪਈਆ ਵੀ ਹੈ ਨਹੀਂ ਇਹਨਾਂ ਦੀ ਜੇਬ ਦੇ ਵਿੱਚ ਕਿ ਮੰਜੇ ਨੂੰ ਰਿਪੇਅਰ ਹੀ ਹੋ ਜਾਏ।
ਨਹੀਂ ਭਾਜੀ, ਸਵੇਰੇ ਚਾਹ ਪੀਣ ਦੀ ਵੀ ਮੁਸ਼ਕਿਲ ਆ, ਕਿਉਂਕਿ ਇਹਨਾਂ ਦੀ ਜਿਹੜੀ ਨੂੰਹ ਆ ਨਾ ਤੇ ਉਹ ਬੋਲ ਸਕਦੀ ਤੇ ਨਾ ਉਹ ਸੁਣ ਸਕਦੀ।
ਹੂੰ
ਇਹ ਕੋਠੀ ਘਰਾਂ 'ਚ ਜਾ ਕੇ ਕਈਆਂ ਦੇ ਥੋੜ੍ਹਾ ਬਹੁਤਾ ਕੰਮਕਾਰ ਕਰਦੀ ਆ, ਉਹ ਥੋੜ੍ਹਾ ਬਹੁਤਾ ਇਹਨਾਂ ਨੂੰ ਦੇ ਦਿੰਦੇ ਆ ਕਿ ਚਲੋ ਵੀ ਆਪਣੇ ਬੱਚਿਆਂ ਨੂੰ ਰੋਟੀ ਪਾਣੀ ਖਵਾ ਦਿਓ, ਕਿਉਂਕਿ ਇਹਨਾਂ ਦੇ ਰਾਸ਼ਨ ਦਾ ਵੀ ਜੁਗਾੜ ਨਹੀਂ ਹੈਗਾ ਭਾਜੀ ਵੀ ਰਾਸ਼ਨ ਵੀ ਸਵੇਰੇ ਆਪਣਾ ਉੱਠ ਕੇ ਤੇ ਬਣਾ ਕੇ ਤੇ ਖਾ ਲੈਣ।
ਹੂੰ ਹੂੰ
ਉਹ ਜੋ ਕੁਛ ਹੁੰਦਾ ਵਾ ਇਹਨਾਂ ਜੋਗਾ ਬਣਾ ਕੇ ਚਲੇ ਜਾਂਦੀ ਆ, ਬਾਅਦ 'ਚੋਂ ਆਪਣੇ ਬੱਚਿਆਂ ਜੋਗਾ ਇਕੱਠ ਕਰਨ ਜਾਂਦੀ ਆ ਵੀ ਮੇਰੇ ਬੱਚੇ ਭੁੱਖੇ ਨਾ ਰਹਿਣ।
ਹੂੰ
ਤੇ ਫਿਰ ਇਹ ਆਪਣੇ ਜਿਹੜੇ ਮਾਤਾ ਜੀ ਆ, ਇਹਨਾਂ ਦੇ ਚੂਲੇ ਦੀ ਪ੍ਰੋਬਲਮ ਆ, ਨਾ ਇੱਕ ਇਹਨਾਂ ਦੀ ਅੱਖ ਦੀ ਪੁਤਲੀ ਪੈਣ ਵਾਲੀ ਆ, ਅੱਖ ਦੀ ਵੀ ਇੰਨੀ ਪ੍ਰੋਬਲਮ ਹੈ, ਅੱਖ ਤੋਂ ਦੇਖ ਵੀ ਨਹੀਂ ਸਕਦੇ, ਇੱਕ ਅੱਖ ਬਿਲਕੁਲ ਬੰਦ ਹੁੰਦੀ ਜਾ ਰਹੀ ਹੈ। ਉਹ ਇਸ ਕਰਕੇ ਕਿ ਇਹਨਾਂ ਨੂੰ ਕੋਈ ਵੇਖਦਾ ਨਹੀਂ ਪਿਆ।
ਹੂੰ
ਮੈਂ ਇਹੀ ਬੇਨਤੀ ਕਰਾਂਗਾ ਹੱਥ ਜੋੜ ਕੇ, ਏਡੇ ਏਡੇ ਲੋਕ ਲੰਗਰ ਦਾਨੀ ਕੈਂਪ ਲਾਉਂਦੇ ਨੇ, ਇੰਨਾ ਕੁਛ ਕਰਦੇ ਨੇ, ਇਹਨਾਂ ਕਰਕੇ ਵੀ ਇਹ ਗਰੀਬਾਂ ਕਰਕੇ ਥੋੜ੍ਹਾ ਥੋੜ੍ਹਾ ਜਿਹਾ ਵੀ ਕਰਕੇ, ਜਿਸ ਤਰ੍ਹਾਂ ਆਪਣੇ ਮਹਿਲ ਮ- ਮਕਾਨ ਬਣੇ ਦੋ ਦੋ ਮੰਜ਼ਿਲਾ, ਤਿੰਨ ਤਿੰਨ ਮੰਜ਼ਿਲਾ, ਇਹਨਾਂ ਦਾ ਵੀ ਛੋਟਾ ਜਿਹਾ ਇਹਨਾਂ ਦਾ ਖੌਫ ਹੈ ਕਿ ਛੋਟਾ ਜਿਹਾ ਆਪਣਾ ਵੀ ਮਕਾਨ ਹੋਵੇ ਤੇ ਅਸੀਂ ਮੜੀਆਂ ਦੇ ਵਿੱਚ ਰਹਿ ਕੇ ਹੀ ਆਪਣਾ ਗੁਜ਼ਾਰਾ ਕਰ ਲਈਏ।
ਜ਼ਰੂਰ ਜੀ, ਲੋੜ ਹੈ ਐਨ ਆਰ ਆਈ ਵੀਰਾਂ ਨੂੰ, ਸਮਾਜ ਸੇਵੀ ਵੀਰਾਂ ਨੂੰ ਇਸ ਪਰਿਵਾਰ ਦੀ ਬਾਂਹ ਫੜਨ ਦੀ, ਕਿਉਂਕਿ ਇਹ ਪਰਿਵਾਰ ਜਿਹੜਾ ਹੈ, ਇਹ ਬੁੱਢੀ ਮਾਤਾ ਜਿਹੜੀ ਆਪਣੇ ਪੋਤੀ ਪੋਤਿਆਂ ਦੇ ਨਾਲ ਮੜੀਆਂ ਦੇ ਵਿੱਚ ਰਹਿਣ ਨੂੰ ਮਜਬੂਰ ਹੈ।
ਯਾ ਦੀਪਾ ਅੰਦਰ ਫੜਾਇਆ।
ਹਾਲਾਤ ਬਦ ਤੋਂ ਬਦਤਰ ਨੇ। ਤਾਂ ਬੇਟੇ ਨਾਲ ਵੀ ਗੱਲਬਾਤ ਜ਼ਰੂਰ ਕਰਦੇ ਹਾਂ। ਬੇਟਾ ਜੀ, ਨਾਮ ਕੀ ਹੈ ਤੁਹਾਡਾ?
ਸੰਨੀ ਸਿੰਘ।
ਸਨੀ ਬੇਟਾ, ਤੁਸੀਂ ਇੱਥੇ ਰਹਿੰਦੇ ਹੋ ਮੜੀਆਂ ਦੇ ਵਿੱਚ?
ਹਾਂਜੀ।
ਇਹ ਡਰ ਨਹੀਂ ਆਉਂਦਾ ਭੂਤ ਪ੍ਰੇਤਾਂ ਤੋਂ?
ਨਹੀਂ।
ਹੂੰ।
ਕਿਵੇਂ ਰਹਿੰਦੇ ਹੋ ਫਿਰ ਸਾਰਾ ਦਿਨ ਇੱਥੇ?
ਰਾਤੀ ਜ਼ਬਾਨ ਨਾਲ ਰਹਿੰਦੇ ਆਪਾਂ।
ਹੂੰ
ਭੂਤ ਭੂਤ ਦੀ ਕੋਈ ਚੀਜ਼ ਨਹੀਂ ਹੁੰਦੀ, ਐਵੇਂ ਸਾਰਿਆਂ ਲੋਕਾਂ ਦਾ ਵਹਿਮ ਹੁੰਦਾ।
ਹੂੰ ਤੇ ਤੁਸੀਂ ਇੱਥੇ ਰਹਿੰਦੇ ਹੋ, ਤੁਹਾਨੂੰ ਮਤਲਬ ਡਰ ਨਹੀਂ ਆਉਂਦਾ ਜੀ ਭੂਤ ਪ੍ਰੇਤਾਂ ਤੋਂ? ਵਹਿਮ ਭਰਮ ਹੀ ਹੁੰਦੇ ਸਿਰਫ ਇਹ।
ਇਹ ਵਹਿਮ ਹੁੰਦੇ, ਐਵੇਂ ਲੋਕੀ ਡਰਦੇ ਰਹਿੰਦੇ।
ਹੂੰ ਤਾਂ ਜ਼ਰੂਰ ਜੀ, ਇਹ ਬੱਚਾ ਉਮਰ ਚਾਹੇ ਬਹੁਤ ਨ- ਛੋਟੀ ਹੈ ਵੀਰ ਦੀ, ਪਰ ਸਿਆਣੇ ਬਣਾ ਦਿੱਤਾ ਹਾਲਾਤਾਂ ਨੇ। ਭੂਤ ਪ੍ਰੇਤ ਨਾਮ ਦੀ ਚੀਜ਼ ਨਹੀਂ ਹੁੰਦੀ ਆਂਦਾ। ਚਾਹੇ ਮਹਿਲਾਂ 'ਚ ਰਹਿਣ ਵਾਲਿਆਂ ਨੂੰ ਡਰ ਜ਼ਰੂਰ ਆਉਂਦੇ ਨੇ ਭੂਤ ਪ੍ਰੇਤਾਂ ਤੋਂ, ਪਰ ਇਹ ਬੱਚੇ ਨੂੰ ਮੜੀਆਂ ਦੇ ਵਿੱਚ ਰਹਿ ਕੇ ਵੀ ਡਰ ਨਹੀਂ ਆਉਂਦਾ, ਕਿਉਂਕਿ ਇਹਨਾਂ ਨੂੰ ਹਾਲਾਤਾਂ ਨੇ ਸਿਆਣੇ ਬਣਾ ਦਿੱਤਾ ਹੋਇਆ। ਤਾਂ ਰੱਬ ਇਹੋ ਜਿਹੇ ਹਾਲਾਤ ਨਾ ਬਣਾਵੇ ਕਿਸੇ ਦੇ ਕਿ ਉਸ ਨੂੰ ਇਹਨਾਂ ਹਾਲਾਤਾਂ ਦੇ ਵਿੱਚ ਇਸ ਉਮਰ ਦੇ ਵਿੱਚ ਸਿਆਣੇ ਬਣਨਾ ਪਵੇ। ਤੇ ਬੇਟਾ ਜੀ, ਰੋਟੀ ਪਾਣੀ ਮਿਲ ਜਾਂਦਾ ਰੋਜ਼ਾਨਾ ਤੁਹਾਨੂੰ?
ਨਹੀਂ।
ਹੂੰ ਕਿੰਨੇ ਦਿਨ ਬਾਅਦ ਰੋਟੀ ਮਿਲਦੀ ਹੈ?
ਇਹ ਜੇ ਮੰਮਾ ਆਂਦੀ ਮਾੜਾ ਮੋਟਾ ਕਮਾ ਕੇ ਲਿਆਉਂਦੀ ਆ, ਉਹ ਭਰ ਦਿੰਦੇ ਬਾਅਦ ਚ ਬਾਅਦ ਚ।
ਹੂੰ ਹੂੰ
ਫਿਰ ਮੰਮਾ ਫਿਰ ਵੀ ਥੋੜਾ ਬਹੁਤਾ ਨੂੰ ਖਵਾ ਦਿੰਦੀ, ਆਪ ਨਹੀਂ ਖਾਂਦੀ।
ਤੇ ਮੰਮਾ ਤੁਹਾਡੀ ਬੋਲ ਪਾਉਂਦੇ ਜਾਂ ਸੁਣ ਪਾਉਂਦੇ ਨੇ?
ਨਹੀਂ।
ਤੇ ਕਿਵੇਂ ਸਮਝਾਉਂਦੇ ਤੁਸੀਂ ਉਹਨਾਂ ਨੂੰ?
ਇਸ਼ਾਰਿਆਂ ਨਾਲ।
ਤੁਸੀਂ ਸਾਰੇ ਸਮਝ ਲੈਂਦੇ ਹੋ?
ਹਾਂਜੀ।
ਹੂੰ। ਤਾਂ ਜਿਵੇਂ ਕਿ ਤੁਸੀਂ ਰਾਤ ਨੂੰ ਵੀ ਇੱਥੇ ਰਹਿੰਦੇ, ਦਿਨੇ ਵੀ ਇੱਥੇ ਰਹਿੰਦੇ ਹੋ, ਤੇ ਮੈਂ ਦੇਖਦਾ ਪਿਆ ਸੀ ਤੁਸੀਂ ਉਹ ਬੋਰਡ ਦਾ ਜਿਹੜਾ ਪਿੱਪਲ ਹੈ ਉਹਦੇ ਨਾਲ ਵੀ ਆਲੇ ਦੁਆਲੇ ਫਿਰਦੇ ਰਹਿੰਦੇ ਹੋ, ਡਰ ਨਹੀਂ ਆਉਂਦਾ ਉੱਥੇ ਨਹੀਂ ਜਾਂਦੇ?
ਹਾਂਜੀ। ਨਹੀਂ।
ਹੂੰ
ਹੁੰਦਾ ਨਹੀਂ ਕਾਕਾ, ਐਵੇਂ ਲੋਕੀ ਪਿੱਪਲ ਤੋਂ ਭੂਤਾਂ ਤੋਂ ਡਰਦੇ ਰਹਿੰਦੇ ਆ।
ਹੂੰ
ਤੇ ਸਾਰਿਆਂ ਦੇ ਵਹਿਮ ਹੁੰਦੇ, ਇਹ ਤੇ ਬੂਟੇ ਪਿੱਪਲ ਆ ਜਿਵੇਂ।
ਹੂੰ ਤੇ ਤੁਸੀਂ ਇੱਥੇ ਹੀ ਨਹਾਉਂਦੇ ਹੋ, ਇੱਥੇ ਹੀ ਰਹਿੰਦੇ ਹੋ?
ਇਹ ਹਾਂਜੀ।
ਤਾਂ ਜ਼ਰੂਰ ਜੀ, ਇਹ ਬੱਚਾ ਜਿਹੜਾ ਹੈ ਉਮਰ ਚਾਹੇ ਅੱਠ ਸਾਲ ਹੈ ਪਰ ਸਿਆਣਾ ਜ਼ਰੂਰ ਹੈ। ਜਿਵੇਂ ਕਿ ਕਿਸੇ ਦੀ ਮੌਤ ਹੋ ਜਾਂਦੀ, ਸੰਸਕਾਰ ਹੁੰਦਾ ਤਾਂ ਰਿਸ਼ਤੇਦਾਰ ਭੈਣ ਭਰਾ ਵੀ ਦੋ ਦੋ ਵਾਰੀ ਜ- ਨਹਾਉਂਦੇ ਨੇ, ਤਾਂ ਇਹ ਪਰਿਵਾਰ ਇੱਥੇ ਹੀ ਰਹਿੰਦਾ, ਇੱਥੇ ਹੀ ਸੌਂਦਾ ਤੇ ਇੱਥੇ ਹੀ ਨਹਾਉਂਦੇ ਨੇ। ਇਹਨਾਂ ਨੂੰ ਡਰ ਨਹੀਂ ਆਉਂਦਾ ਕਿਉਂਕਿ ਹਾਲਾਤ ਇਹੋ ਜਿਹੇ ਬਣੇ ਹੁੰਦੇ ਨੇ।
ਇਹਨਾਂ ਦੀ ਮਦਦ ਕਰੋ ਥੋੜੀ ਬਹੁਤੀ।
ਤਾਂ ਬੇਟਾ ਜੀ, ਕੀ ਅਪੀਲ ਲਾਉਣੀ ਚਾਹੁੰਦੇ ਹੋ? ਜਿਹੜੇ ਦਾਨੀ ਸੱਜਣ ਤੁਹਾਨੂੰ ਦੇਖਦੇ ਪਏ ਨੇ, ਕੋਈ ਅਪੀਲ ਲਾਉਣੀ ਚਾਹੁੰਦੇ ਹੋ, ਕੋਈ ਬੇਨਤੀ ਲਾਉਣੀ ਚਾਹੁੰਦੇ ਹੋ ਉਹਨਾਂ ਨੂੰ? ਹਾਂਜੀ।
ਤੁਹਾਡਾ ਬਹੁਤ ਬਹੁਤ ਬੇਨਤੀ ਵੀ ਸਾਡੀ ਉਹ ਸੇਵਾ ਕਰ ਦਿਓ ਕੋਈ।
ਹੂੰ ਕਿਸ ਤਰ੍ਹਾਂ ਦੀ ਸੇਵਾ, ਰੀਝਾਂ ਕੀ ਨੇ ਤੁਹਾਡੇ ਦਿਲ ਦੇ ਵਿੱਚ, ਕਿਹੋ ਜਿਹੀ ਰੀਝ ਹੈ ਤੁਹਾਡੀ ਦਿਲ ਦੀ?
ਸਾਡਾ ਘਰ ਬਣ ਜੇ ਨਵਾਂ ਤੇ ਸਾਡਾ ਰਾਸ਼ਨ ਪਾਣੀ ਪੈ ਜੇ।
ਹੂੰ ਹੂੰ ਤੇ ਦੋਸਤ ਮਿਲਦੇ ਨੇ ਤੁਹਾਡੇ? ਦੋਸਤ ਬਣੇ ਨੇ ਬਾਹਰ?
ਹਾਂਜੀ।
ਉਹਨਾਂ ਦੇ ਘਰ ਟੀਵੀ ਵੀ ਹੈ, ਬੜੀਆਂ ਚੀਜ਼ਾਂ ਨੇ, ਫਰਿੱਜਾਂ ਵੀ ਨੇ, ਤੁਹਾਨੂੰ ਰੀਝ ਆਉਂਦੀ ਤੁਹਾਡੀ ਉਹ ਟੀਵੀ ਫਰਿੱਜ ਹੋਵੇ?
ਹਾਂਜੀ।
ਹੂੰ ਚਾਹੁੰਦੇ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ?
ਹਾਂਜੀ।
ਤਾਂ ਜ਼ਰੂਰ ਜੀ, ਤੁਹਾਡੀਆਂ ਦੁਆਵਾਂ ਤੇ ਅਸੀਸਾਂ ਦੀ ਲੋੜ ਹੈ ਇਸ ਪਰਿਵਾਰ ਨੂੰ। ਇਸ ਪਰਿਵਾਰ ਦੀ ਬਾਂਹ ਫੜੀ ਜਾਵੇ, ਇਹਨਾਂ ਦੇ ਜਿਹੜੇ ਸੁਪਨੇ ਆ ਜ਼ਰੂਰ ਪੂਰੇ ਹੋਣੇ ਚਾਹੀਦੇ ਨੇ। ਚਾਹੇ ਬੱਚਾ ਉਮਰ ਛੋਟੀ ਹੈ ਪਰ ਹਾਲਾਤਾਂ ਨੇ ਸਿਆਣੇ ਬਣਾ ਦਿੱਤਾ, ਪਰ ਚੱਲਦੀ ਪਈ ਹੈ ਰੋਜੀ ਰੋਟੀ ਇਹਨਾਂ ਦੀ ਮਹੱਲਾ ਨਿਵਾਸੀਆਂ ਦੀ ਵਜ੍ਹਾ ਨਾਲ। ਜੇ ਥੋੜੇ ਬਹੁਤੇ ਇਹਨਾਂ ਦਾ ਤਿਲ ਫੁੱਲ ਸੇਵਾ ਹੋ ਜਾਏ ਤਾਂ ਇਹਨਾਂ ਦੀ ਰੋਜੀ ਰੋਟੀ ਚੱਲ ਪਵੇ ਅਤੇ ਇਹਨਾਂ ਦੇ ਸੁਪਨੇ ਜ਼ਰੂਰ ਪੂਰੇ ਹੋਣ। ਮੈਨੂੰ ਦਿਓ।